ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਊੜਾ ਉਦਾਸੀ, ਐੜਾ ਅਰਦਾਸ, ਈੜੀ ਇੱਕ ਓਅੰਕਾਰ, ਸੱਸਾ ਸਿੱਖ, ਹਾਹਾ ਹਜ਼ੂਰ ਸਾਹਿਬ, ਕੱਕਾ ਕਿਰਪਾਨ, ਖੱਖਾ ਖੰਡਾ, ਗੱਗਾ ਗੱਤਕਾ, ਘੱਗਾ ਘੱਲੂਘਾਰਾ, ਙੰਙਾ ਙੰਙਾ ਗਿਆਨ ਨਹੀਂ ਮੁਖ ਬਾਤੋਂ। ਚੱਚਾ ਚਰਖੜੀ, ਛੱਛਾ ਛੋਟੇ ਸਾਹਿਬਜ਼ਾਦੇ, ਜੱਜਾ ਜੰਗ, ਝੱਝਾ ਝੰਡਾ, ඤੱඤਾ ඤੱඤਾ ਨਿਆਣੋ ਦ੍ਰਿੜ ਸਹੀ ਬਿਨਸ ਜਾਤ ਇਹ ਹੇਤ। ਟੈਂਕਾ ਟੱਲੀਆਂ, ਠੱਠਾ ਠੰਡਾ ਬੁਰਜ, ਡੱਡਾ ਡਿਉਢੀ, ਢੱਡਾ ਢਾਡੀ, ਣਾਣਾ ਣਾਣਾ ਰਣ ਤੇ ਸੀਝੀਐ, ਆਤਮ ਜੀਤੈ ਕੋਇ। ਤੱਤਾ ਤਖ਼ਤ, ਥੱਥਾ ਥੜ੍ਹਾ, ਦੱਦਾ ਦਸਤਾਰ, ਧੱਦਾ ਧਰਤੀ, ਨੰਨਾ ਨਿਹੰਗ। ਪੱਪਾ ਪੰਜ ਪਿਆਰੇ, ਫੱਫਾ ਫੁੱਲਵਾੜੀ, ਬੱਬਾ ਬਾਟਾ, ਭੱਬਾ ਭਗਤ, ਮੰਮਾ ਮੂਲ ਮੰਤਰ। ਯੱਯਾ ਯਕੀਨ, ਰਾਰਾ ਰਾਗੀ, ਲੱਲਾ ਲੰਗਰ, ਵਾਵਾ ਵਾਹਿਗੁਰੂ, ੜਾੜਾ ਰਾੜ ਮਿਟੇ ਸੰਗ ਸਾਧੂ। ਸੱਸਾ ਸ਼ਹੀਦ, ਖੱਖਾ ਖਾਲਸਾ, ਗੱਗਾ ਗਰੀਬ, ਜੱਜਾ ਜ਼ਫ਼ਰਨਾਮਾ, ਫੱਫਾ ਫਤਿਹ। ਸਕੂਲਾਂ ਵਿੱਚ ਙੰਙਾ, ඤੱඤਾ, ਣਾਣਾ ਤੇ ੜਾੜਾ ਖਾਲੀ ਪੜ੍ਹਾਇਆ ਜਾਂਦਾ ਹੈ, ਪਰ ਨਹੀਂ, ਗੁਰਬਾਣੀ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ ਹੈ 52 ਅੱਖਰੀ, ਉਹਦੇ ਵਿੱਚ ਇਹਨਾਂ ਅੱਖਰਾਂ ਦੀ ਵਰਤੋਂ ਕੀਤੀ ਗਈ ਹੈ। ਬਾਣੀ ਵਿੱਚ 35 ਅੱਖਰਾਂ ਦੀ ਵਰਤੋਂ ਕੀਤੀ ਗਈ ਹੈ ਜੀ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।